ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਇਹ ਬਣਿਆ ਹੋਇਆ sweater ਦਿਖਾਉਣ ਲੱਗੇ ਆ। ਇਹ ਸਾਡਾ ਜਿਹੜਾ ਆਪਾਂ sweater ਦੀ ਵੀਡੀਓ ਪਾਈ ਸੀਗੀ, ਇਹ ਆਪਣੀ ਬਣ ਕੇ ਕੰਪਲੀਟ ਹੋ ਗਈ ਆ। ਵੇਖੋ, ਇਹ sweater ਕਰੋਸ਼ੀਏ ਦਾ ਬਹੁਤ ਸੋਹਣਾ ਬਣਿਆ ਵਾ ਤੇ design ਵੀ ਵੇਖੋ ਇਹਦਾ ਕਿੰਨਾ ਸੋਹਣਾ ਵਾ। ਇਹ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਆ, ਬੱਚਿਆਂ ਦੀਆਂ ਫਰੋਕ ਤੇ, ਲੇਡੀਜ਼ ਕੋਟੀਆਂ ਤੇ, ਜੈਕਟਾਂ ਤੇ। ਆਪਾਂ ਜੈਕਟ ਵੀ ਬਣਾ ਸਕਦੇ ਆ। ਵੇਖੋ design ਵੇਖੋ ਕਿੰਨਾ ਸੋਹਣਾ ਵਾ। ਇਹ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਸਿਲਾਈਆਂ ਤੇ ਬਣਿਆ ਹੋਵੇ। ਵੇਖੋ ਕਿੰਨਾ ਸੋਹਣਾ sweater ਆ। ਇਹ ਆਪਣਾ ਫਰੰਟ ਸਾਈਡ ਆ, ਇਹ ਆਪਣੀ ਬਾਜੂ ਆ। ਇਹ ਆਪਾਂ ਕਾਲਰ ਕਾਲਰ ਵਾਲੀ ਬਣਾਈ ਆ। ਇਹ ਆਪਣੀ ਬੈਕ ਸਾਈਡ ਵੇਖੋ ਕਿੰਨੀ ਸੋਹਣੀ ਆ। ਇਹ ਬਿਲਕੁਲ ਆਪਣਾ ਜਿਸ ਤਰ੍ਹਾਂ ਆਪਾਂ ਬਣਾਇਆ ਹੋਵੇ ਸਿਲਾਈਆਂ ਤੇ, ਉਹੀ design ਉਸ ਤਰ੍ਹਾਂ ਹੀ ਬਣਿਆ ਹੋਇਆ ਵਾ। ਵੇਖੋ ਇੱਧਰ design ਵੇਖੋ, ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ ਵਾ। ਇਹ ਬਣ ਕੇ ਬਹੁਤ ਵਧੀਆ ਤਿਆਰ ਹੋਇਆ ਆਪਣੀ sweater. ਇਹ ਆਪਾਂ ਕਾਲਰ ਬਣਾਇਆ ਵਾ। ਇਹ ਆਪਾਂ ਜੈਕਟ ਵੀ ਬਣਾ ਸਕਦੇ ਹਾਂ। ਇਹ ਆਪਣਾ ਚੈਰੀ ਕਲਰ ਹੈ, ਵੈਸੇ ਆਪਣੇ ਕੈਮਰੇ ਵਿੱਚ ਇਹ ਰੈੱਡ ਆ ਰਿਹਾ ਵਾ। ਵੇਖੋ design, ਇਹ ਆਪਾਂ ਫੁੱਲ ਬਾਜੂ ਦਾ ਬਣਾਇਆ ਵਾ। ਇਹ ਆਪਾਂ ਅੱਗੇ design ਦੀ ਵੀਡੀਓ ਸ਼ੇਅਰ ਕੀਤੀ ਸੀ ਤੁਹਾਡੇ ਨਾਲ।